Bhikhi ਵਿਖੇ ਮੀਟਿੰਗ ਕੀਤੀ ਜੀ, ਕੀ ਪਰਪਸ ਨਾਲ ਮੀਟਿੰਗ?
ਦੇਖੋ, ਅਸੀਂ ਭਾਰਤੀ ਅੰਬੇਡਕਰ ਮਿਸ਼ਨ ਭਾਰਤ ਵੱਲੋਂ ਜੋ ਪੰਜਾਬ ਦੇ ਅੰਦਰ ਹਰ ਜ਼ਿਲ੍ਹੇ ਦੇ ਵਿੱਚ ਜਾ ਕੇ ਜਿਹੜੇ ਅਸੀਂ ਵੱਖ-ਵੱਖ ਜਿਹੜੇ ਸਾਡੇ ਮਿਸ਼ਨ ਦੇ ਸਾਥੀ ਨੇ, ਕਿਉਂਕਿ ਜਿਹੜਾ ਅਸੀਂ ਮਿਸ਼ਨ ਸਤਾਈ ਸਾਲ ਤੋਂ ਚਲਾ ਰਹੇ ਹੈਗੇ, ਇਸ ਮਿਸ਼ਨ ਦੇ ਵਿੱਚ ਹਰ ਪੱਧਰ ਦੇ ਜਿਹੜੇ ਸਾਡੇ ਸਾਥੀ ਨੇ ਉਹ ਜੁੜੇ ਹੋਏ ਨੇ ਨਾਲ। ਇਹ ਜਿਹੜਾ ਮਿਸ਼ਨ ਹੈ, ਜਾਤੀਵਾਦ ਤੋਂ ਤੇ ਪੋਲੀਟੀਕਲ ਤੋਂ ਉੱਪਰ ਉੱਠ ਕੇ ਜਿਹੜਾ ਅਸੀਂ ਇਹ ਮਿਸ਼ਨ ਚਲਾ ਰਹੇ ਬਾਬਾ ਸਾਹਿਬ ਦੇ ਨਾਮ ਦੇ ਉੱਪਰ। ਸਾਡਾ ਇੱਕ ਸੰਗਰੂਰ ਅਸੀਂ ਇੱਕ ਪ੍ਰੋਗਰਾਮ ਰੱਖਿਆ ਹੋਇਆ ਹੈ, ਜਿਹੜਾ ਦਸ ਅਪ੍ਰੈਲ ਨੂੰ ਇਹ ਪ੍ਰੋਗਰਾਮ ਹੋਣਾ ਸੰਗਰੂਰ ਦੇ ਵਿੱਚ, ਬਾਬਾ ਸਾਹਿਬ ਤੁਝੇ ਸਲਾਮ। ਉਸ ਪ੍ਰੋਗਰਾਮ ਦੇ ਸਬੰਧ ਦੇ ਵਿੱਚ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਅਸੀਂ ਵੱਖ-ਵੱਖ ਮੀਟਿੰਗਾਂ ਕਰ ਰਹੇ ਹਾਂਗੇ। ਇਸ ਪ੍ਰੋਗਰਾਮ ਦੇ ਅੰਦਰ ਇੱਕੀ ਪਰਸਨ ਜਿਹੜੇ ਪੰਜਾਬ ਦੇ ਵਿੱਚੋਂ ਜਿਨ੍ਹਾਂ ਦੇ ਕੋਈ ਚੰਗੇ ਕੰਮ ਕਰ ਰਹੇ ਨੇ, ਕੋਈ ਚੰਗੀ ਕਾਰਗੁਜ਼ਾਰੀ ਹੈ, ਅਸੀਂ ਇੱਕੀ ਐਦਾਂ ਦੇ ਵਿਅਕਤੀਆਂ ਨੂੰ ਜਿਹੜਾ ਸਟੇਟ ਅਵਾਰਡ ਦੇ ਨਾਲ ਸਨਮਾਨਿਤ ਕਰਨਾ ਹੈ, ਡਾਕਟਰ ਅੰਬੇਡਕਰ ਸਟੇਟ ਅਵਾਰਡ। ਉਹਦੇ ਨਾਲ ਹੀ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਜਿਹੜੀਆਂ ਪੰਜਾਬ ਦੇ ਅੰਦਰ ਹੋਰ ਵੀ ਵੱਖ-ਵੱਖ ਜ਼ਿਲ੍ਹਿਆਂ ਦੇ ਅੰਦਰ ਜਿਹੜੀਆਂ ਸੰਸਥਾਵਾਂ ਕੋਈ ਪਿੰਡ ਲੈਵਲ ਤੇ ਜਾਂ ਕੋਈ ਮੁਹੱਲੇ ਲੈਵਲ ਤੇ ਜਿਹੜੀਆਂ ਕੋਈ ਸੋਸ਼ਲ ਕੰਮ ਕਰ ਰਹੀਆਂ ਨੇ, ਜਿਨ੍ਹਾਂ ਦੀ ਕੋਈ ਚੰਗੀ ਕਾਰਗੁਜ਼ਾਰੀ ਹੈ, ਜਾਂ ਜਿਹੜੇ ਸਪੋਰਟਸ ਕਲੱਬ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰ ਰਹੇ ਨੇ, ਇੱਕ ਚੰਗੀ ਕੰਮਾਂ ਵੱਲ ਤੋਰ ਰਹੇ ਨੇ, ਖੇਡਾਂ ਵੱਲ ਪ੍ਰੇਰਿਤ ਕਰ ਰਹੇ ਨੇ, ਅਸੀਂ ਐਦਾਂ ਦੇ ਕਲੱਬ ਤੇ ਸੰਸਥਾਵਾਂ ਦੇ ਤਿੰਨ ਤਿੰਨ ਨੁਮਾਇੰਦੇ, ਉਹਨਾਂ ਦਾ ਵੀ ਜਿਹੜਾ ਅਸੀਂ ਸਨਮਾਨ ਦਸ ਅਪ੍ਰੈਲ ਨੂੰ ਜਿਹੜਾ ਰੱਖਿਆ ਹੈ, ਬਾਬਾ ਸਾਹਿਬ ਤੁਝੇ ਸਲਾਮ, ਇਸ ਪ੍ਰੋਗਰਾਮ ਦੇ ਅੰਦਰ ਇੱਕ ਵਿਸ਼ਾਲ ਸਨਮਾਨ ਸਮਾਰੋਹ ਦਾ ਪ੍ਰੋਗਰਾਮ ਰੱਖਿਆ ਗਿਆ। ਉਹਦੇ ਤਹਿਤ ਹੀ ਅਸੀਂ ਵੱਖ-ਵੱਖ ਜ਼ਿਲ੍ਹਿਆਂ ਦੇ ਅੰਦਰ ਜਾ ਕੇ ਜਿਹੜੀਆਂ ਮੀਟਿੰਗਾਂ ਕਰ ਰਹੇ ਹਾਂ। ਉਸੇ ਤਹਿਤ ਅੱਜ ਅਸੀਂ ਜ਼ਿਲ੍ਹਾ ਮਾਨਸਾ ਦੇ ਵਿੱਚ ਸਾਡੇ ਰ- ਰਜਨੀਸ਼ ਕੁਮਾਰ ਜੀ ਨੇ, ਨਾਲ ਬਲਰਾਜ ਜੀ ਨੇ, ਸਾਡੇ ਪਰਮਜੀਤ ਫੌਜੀ ਜੀ, ਹੋਰ ਸਾਡੇ ਸਾਥੀ ਨੇ ਸਾਰੇ, ਅਸੀਂ ਉਰੇ ਵੀ ਅੱਜ ਜਿਹੜੀ ਇਹ ਮੀਟਿੰਗ ਕੀਤੀ ਹੈ ਤਾਂ ਕਿ ਜਿਹੜਾ ਇਹ ਪ੍ਰੋਗਰਾਮ ਨੂੰ ਸਫਲ ਬਣਾਈਏ, ਤਾਂ ਕਿ ਕਿਸੇ ਦੇ ਵੀ ਕਿਸੇ ਵੀ ਤਰ੍ਹਾਂ ਦੀ। ਇੱਕ ਮੈਂ ਗੱਲ ਹੋਰ ਕਹਿਣੀ ਚਾਹੁੰਦਾ, ਸਾਡੇ ਜਿਹੜੇ ਮਿਸ਼ਨ ਦਾ ਮੇਨ ਜਿਹੜਾ ਕੰਮ ਹੈ, ਅਸੀਂ ਐਜੂਕੇਸ਼ਨ ਤੇ ਨਸ਼ਿਆਂ ਦੇ ਖਿਲਾਫ ਜਿਹੜਾ ਕੰਮ ਕਰਦੇ ਹਾਂ ਜ਼ਿਆਦਾਤਰ, ਜਾਂ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ ਤਾਂ ਸਾਡੇ ਸਾਰੇ ਸਾਥੀ ਇਕੱਠੇ ਹੋ ਕੇ ਉਹਨੂੰ ਇਨਸਾਫ ਦਿਵਾਉਣ ਦੇ ਲਈ, ਉਹਨੂੰ ਨਿਆਂ ਦਿਵਾਉਣ ਦੇ ਲਈ ਜਿਹੜਾ ਸਾਰੇ ਅਸੀਂ ਕੰਮ ਕਰਦੇ ਹਾਂ।